ਸਬਜ਼ੀ ਵਾਲੇ ਹੋਕਾ ਲਾਇਆ,
ਸਬਜ਼ੀ ਵਾਲਾ ਹੋਕਾ ਲਾਇਆ,
ਉੱਚੀ ਉੱਚੀ ਆਖ ਸੁਣਾਇਆ।
ਉੱਚੀ ਉੱਚੀ ਆਖ ਸੁਣਾਇਆ।
ਸਬਜ਼ੀ ਲਓ ਤਾਜ਼ੀ ਭਾਈ,
ਸਬਜ਼ੀ ਲਓ ਤਾਜ਼ੀ ਭਾਈ,
ਸਿਹਤ ਬਣੂ ਸ਼ੱਕ ਨਾ ਕਾਈ।
ਸਿਹਤ ਬਣੂ ਸ਼ੱਕ ਨਾ ਕਾਈ।
ਹਰੀਆਂ ਸਬਜ਼ੀਆਂ ਲੈ ਕੇ ਆਇਆ,
ਹਰੀਆਂ ਸਬਜ਼ੀਆਂ ਲੈ ਕੇ ਆਇਆ,
ਮੁੱਲ ਨਾ ਕੋਈ ਬਹੁਤਾ ਪਾਇਆ।
ਮੁੱਲ ਨਾ ਕੋਈ ਬਹੁਤਾ ਪਾਇਆ।
ਚੰਗੀ ਸਿਹਤ ਦਾ ਇਹ ਰਾਜ,
ਚੰਗੀ ਸਿਹਤ ਦਾ ਇਹ ਰਾਜ,
ਤੰਦਰੁਸਤੀ ਦਾ ਪਾਉਂਦੀਆਂ ਤਾਜ।
ਤੰਦਰੁਸਤੀ ਦਾ ਪਾਉਂਦੀ ਰਾਜ।
ਸਭ ਸਬਜ਼ੀਆਂ ਮੇਰੇ ਕੋਲ,
ਸਭ ਸਬਜ਼ੀਆਂ ਮੇਰੇ ਕੋਲ,
ਕੁਝ ਲੰਮੀਆਂ ਕੁਝ ਗੋਲ ਮਟੋਲ।
ਕੁਝ ਲੰਮੀਆਂ ਕੁਝ ਗੋਲ ਮਟੋਲ।
ਕੱਦੂ ਪੇਠਾ ਘੀਆ ਤੋਰੀ,
ਕੱਦੂ ਪੇਠਾ ਘੀਆ ਤੋਰੀ,
ਫੇਰ ਨੀ ਮਿਲਣੀ ਰਹਿੰਦੀ ਥੋੜ੍ਹੀ।
ਫੇਰ ਨੀ ਮਿਲਣੀ ਰਹਿੰਦੀ ਥੋੜ੍ਹੀ।
ਫੇਰ ਨੀ ਮਿਲਣੀ ਰਹਿ ਗਈ ਥੋੜ੍ਹੀ।
ਫੇਰ ਨੀ ਮਿਲਣੀ ਰਹਿ ਗਈ ਥੋੜ੍ਹੀ।
ਭਿੰਡੀ ਕਰੇਲਾ ਬੈਂਗਣ ਗੋਭੀ,
ਭਿੰਡੀ ਕਰੇਲਾ ਬੈਂਗਣ ਗੋਭੀ,
ਆ ਕੇ ਲੈ ਜਾਓ ਟੱਬਰ ਜੋਗੀ।
ਆ ਕੇ ਲੈ ਜਾਓ ਟੱਬਰ ਜੋਗੀ।
ਸਰ੍ਹੋਂ ਦਾ ਸਾਗ ਤੇ ਪਾਲਕ ਮੇਥੇ,
ਸਰ੍ਹੋਂ ਦਾ ਸਾਗ ਤੇ ਪਾਲਕ ਮੇਥੇ,
ਮੂਲੀ ਮਿਰਚ ਤੇ ਖੀਰਾ ਇੱਥੇ।
ਮੂਲੀ ਮਿਰਚ ਤੇ ਖੀਰਾ ਇੱਥੇ।
ਗਾਜਰ ਮਟਰ ਟਮਾਟਰ ਨਾਲ,
ਗਾਜਰ ਮਟਰ ਟਮਾਟਰ ਦੇ ਨਾਲ,
ਖਾ ਕੇ ਹੋ ਜਾਓ ਲਾਲੋ ਲਾਲ।
ਖਾ ਕੇ ਹੋ ਜਾਓ ਲਾਲੋ ਲਾਲ।
ਆਲੂ ਗੰਢੇ ਲਓ ਪਸੇਰੀ,
ਆਲੂ ਗੰਢੇ ਲਓ ਪਸੇਰੀ,
ਕਰਤੇ ਸਸਤੇ ਲਾਓ ਨਾ ਦੇਰੀ।
ਕਰਤੇ ਸਸਤੇ ਲਾਓ ਨਾ ਦੇਰੀ।
ਬਰਗਰ ਪੀਜ਼ਾ ਦੂਰ ਭਜਾਓ,
ਬਰਗਰ ਪੀਜ਼ਾ ਦੂਰ ਭਜਾਓ,
ਖਾਣ ਦੀ ਆਦਤ ਸਬਜ਼ੀ ਦੀ ਪਾਓ।
ਖਾਣ ਦੀ ਆਦਤ ਸਬਜ਼ੀ ਦੀ ਪਾਓ।
ਸਬਜ਼ੀ ਖਾਣ ਦੀ ਆਦਤ ਪਾਓ।
ਸਬਜ਼ੀ ਖਾਣ ਦੀ ਆਦਤ ਪਾਓ।
ਹਰੀਆਂ ਸਬਜ਼ੀਆਂ ਖਾਂਦੇ ਜਿਹੜੇ,
ਹਰੀਆਂ ਸਬਜ਼ੀਆਂ ਖਾਂਦੇ ਜਿਹੜੇ,
ਰੋਗ ਨਾ ਆਵਣ ਉਹਨਾਂ ਦੇ ਨੇੜੇ।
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 ਸਬਜ਼ੀ ਵਾਲੇ ਹੋਕਾ ਲਾਇਆ,
ਸਬਜ਼ੀ ਵਾਲੇ ਹੋਕਾ ਲਾਇਆ,
ਉੱਚੀ ਉੱਚੀ ਆਖ ਸੁਣਾਇਆ।
ਉੱਚੀ ਉੱਚੀ ਆਖ ਸੁਣਾਇਆ।
ਸਬਜ਼ੀ ਲਓ ਭਾਜੀ ਭਾਈ,
ਸਬਜ਼ੀ ਲਓ ਭਾਜੀ ਭਾਈ,
ਸਬਜ਼ੀ ਲਓ ਤਾਜ਼ੀ ਭਾਈ,
ਸਬਜ਼ੀ ਲਓ ਤਾਜ਼ੀ ਭਾਈ,
ਸਿਹਤ ਬਣੂ ਸ਼ੱਕ ਨਾ ਕਾਈ।
ਸਿਹਤ ਬਣੂ ਸ਼ੱਕ ਨਾ ਕਾਈ।
ਹਰੀਆਂ ਸਬਜ਼ੀਆਂ ਲੈ ਕੇ ਆਇਆ,
ਹਰੀਆਂ ਸਬਜ਼ੀਆਂ ਲੈ ਕੇ ਆਇਆ,
ਮੁੱਲ ਨਾ ਕੋਈ ਬਹੁਤਾ ਲਾਇਆ।
ਮੁੱਲ ਨਾ ਕੋਈ ਬਹੁਤਾ ਲਾਇਆ।
ਚੰਗੀ ਸਿਹਤ ਦਾ ਇਹ ਰਾਜ,
ਚੰਗੀ ਸਿਹਤ ਦਾ ਇਹ ਰਾਜ,
ਤੰਦਰੁਸਤੀ ਦਾ ਪਾਉਂਦੀਆਂ ਤਾਜ।
ਤੰਦਰੁਸਤੀ ਦਾ ਪਾਉਂਦੀ ਰਾਜ।